ਡੇਰਾ ਖਲੀਫਾ ਬਾਬਾ ਕੁਲਵੰਤ ਚਿਸ਼ਤੀ ਨਿਯਾਮੀਆਂ ਵੱਲੋਂ ਮਾਤਾ ਸ਼ਿਵਰਾਜ ਚਿਸ਼ਤੀਆ ਨਿਯਾਮੀਆਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ ਉਹਨਾਂ ਦੀ ਯਾਦ ਵਿੱਚ ਸ਼ੁਭ ਭੰਡਾਰਾ ਅਤੇ ਪੀਰਾਂ ਦਾ ਦੀਵਾਨ ਬੜੀ ਹੀ ਧੂਮ-ਧਾਮ ਦੇ ਨਾਲ ਸਜਾਇਆ ਗਿਆ। ਇਸ ਮੌਕੇ ਤੇ ਮਾਤਾ ਸ਼ਿਵਰਾਜ ਚਿਸ਼ਤੀਆ ਨਿਯਾਮੀਆਂ ਲਈ ਚਾਦਰ ਵੀ ਚੜ੍ਹਾਈ ਗਈ ਅਤੇ ਸੰਗਤਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਲੰਗਰ ਦਾ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਅਤੇ ਸੰਗਤਾਂ ਵੱਲੋਂ ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਪ੍ਰਸ਼ਾਦਾ ਵੀ ਛਕਿਆ ਗਿਆ। ਇਸ ਮੌਕੇ ਤੇ ਦੂਰੋਂ ਨੇੜੋਂ ਪਹੁੰਚੀਆਂ ਸੰਗਤਾਂ ਵੱਲੋਂ ਪੀਰਾਂ, ਫਕੀਰਾਂ, ਦੇਵੀ ਦੇਵਤਿਆਂ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਗਿਆ ਅਤੇ ਬਾਬਾ ਕੁਲਵੰਤ ਚਿਸ਼ਤੀ ਵੱਲੋਂ ਸਾਰੇ ਹੀ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ ਗਿਆ। ਇਹ ਭੰਡਾਰਾ ਦੇਰ ਰਾਤ ਤੱਕ ਲਗਾਤਾਰ ਪੀਰਾਂ ਦੇ ਦੀਵਾਨ ਦੇ ਨਾਲ ਚੱਲਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਡੇਰਾ ਪ੍ਰਬੰਧਕਾਂ ਦਾ ਇਸ ਪੂਰੇ ਭੰਡਾਰੇ ਨੂੰ ਲੈ ਕੇ।
ਅੱਜ ਜਿਹੜਾ ਤੁਹਾਡਾ ਇੱਕ ਪ੍ਰੋਗਰਾਮ ਰੱਖਿਆ ਹੋਇਆ ਸੀਗਾ, ਬੜੀ ਦੂਰ ਦੂਰ ਤੋਂ ਸੰਗਤ ਇੱਥੇ ਪਹੁੰਚੀ ਹੈ, ਤੇ ਕੀ ਪ੍ਰੋਗਰਾਮ ਹੈ ਬਾਬਾ ਜੀ ਤੁਹਾਡੇ?
ਹਾਂਜੀ। ਪਹਿਲੀ ਗੱਲ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਆਪਦੇ ਵੱਲੋਂ, ਡੇਰੇ ਤਰਫੋਂ, ਸਾਰੀ ਸੰਗਤ ਵੱਲੋਂ ਤੁਹਾਨੂੰ ਜੀ ਅਸੀਂ ਆ ਜੀ ਆਇਆਂ ਆਖਦੇ ਹਾਂ। ਜਿਹੜਾ ਇਹ ਅੱਜ ਦਾ ਦਿਨ ਹੈ, ਇਹ ਸਾਡੀ ਮਾਤਾ ਜੀ ਸ਼ਿਵਰਾਜ ਚਿਸ਼ਤੀ ਜੀ, ਉਹਨਾਂ ਨੂੰ ਯਾਦ ਕਰਦਿਆਂ ਇਹ ਦਿਨ ਮਨਾਇਆ ਜਾਂਦਾ ਦਾ। ਉਹਨਾਂ ਦਾ ਸਾਲਾਨਾ ਉਰਸ ਭੰਡਾਰਾ ਜੀ।
ਠੀਕ ਹੈ ਜੀ। ਬਾਬਾ ਜੀ, ਤੁਹਾਡੇ ਇਸ ਡੇਰੇ ਦੇ ਵਿੱਚ ਜਿਹੜੇ ਕਾਫੀ ਸਮੇਂ ਤੋਂ ਕਹਿੰਦੇ ਬੜੀ ਸੰਗਤ ਪਹੁੰਚ ਰਹੀ ਹੈ ਔਰ ਲੋਕਾਂ ਦੀਆਂ ਮੰਨੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ, ਤੁਹਾਡੇ ਸਾਲ ਦੇ ਵਿੱਚ ਕਿੰਨੇ ਭੰਡਾਰੇ ਲੱਗਦੇ?
ਸਾਡੇ ਸਾਲ ਦੇ ਵਿੱਚ ਪਹਿਲਾਂ ਇੱਕ ਫੈਕਸ ਭੰਡਾਰਾ ਜੋ ਕਿ ਡੇਰੇ ਦਾ ਦਿਨ ਮਨਾਇਆ ਜਾਂਦਾ ਚੌਦਾਂ, ਪੰਦਰਾਂ, ਸੋਲਾਂ ਮਾਰਚ।
ਹੂੰ
ਉਸ ਤੋਂ ਬਾਅਦ ਇੱਕ ਭੰਡਾਰਾ ਸਾਡਾ ਮਲੇਰਕੋਟਲੇ ਦੇ ਵਿੱਚ ਲੱਗਦਾ ਸਾਲ 'ਚ, ਤੇ ਇੱਕ ਭੰਡਾਰਾ ਸਾਡਾ ਨਿਗਾਹੇ ਦੇ ਵਿੱਚ ਜੋ ਬਾਘੇ ਪੁਰਾਣੇ ਦੇ ਕੋਲ ਬਾਬਾ ਜੀ ਦਾ ਦਰਬਾਰ ਹੈ, ਇੱਕ ਭੰਡਾਰਾ ਉੱਥੇ ਲੱਗਦਾ ਤੇ ਇੱਕ ਭੰਡਾਰਾ ਸਾਡਾ ਚਿੰਤਪੁਰਨੀ ਮਹਾਮਾਈ ਦੇ ਦਰਬਾਰ 'ਚ ਲੱਗਦਾ।
ਹੂੰ ਜੀ ਜੀ ਜੀ। ਆਮ ਦੇਖਣ ਦੇ ਵਿੱਚ ਆਇਆ ਕਿ ਬਾਬਾ ਜੀ ਦੇ ਮਤਲਬ ਬੜੇ ਸ਼ਰਧਾਲੂ ਇੱਥੇ ਦੂਰ ਦੂਰ ਤੋਂ ਪਹੁੰਚਦੇ ਤੇ ਭੰਡਾਰੇ ਜਿਵੇਂ ਕਹਿੰਦੇ ਸਾਲ ਦੇ ਵਿੱਚ ਕਾਫੀ ਹੋ ਜਾਂਦੇ। ਇਹ ਜਿਹੜੇ ਲੋਕ ਮਤਲਬ ਕੋਈ ਆਪਣੀ ਸ਼ਰਧਾ
ਇਹ ਜਿਹੜੇ ਜੀ ਚਾਰ ਪੰਜ ਭੰਡਾਰੇ ਆ, ਇਹ ਤਾਂ ਡੇਰੇ ਵੱਲੋਂ ਹੁੰਦੇ ਆ।
ਜੀ।
ਮੰਨ ਲਓ ਕਿਸੇ ਦੀ ਮਨੋਕਾਮਨਾ ਪੂਰੀ ਹੋ ਗਈ, ਕਿਸੇ ਦੇ ਬੇਟਾ ਹੋਇਆ, ਕਿਸੇ ਦਾ ਕੋਈ ਬਾਹਰਲੇ ਮੁਲਕ ਦਾ ਕੰਮ ਹੋਇਆ, ਉਹ ਉਹਨਾਂ ਦੀ ਖੁਸ਼ੀ ਹੈ, ਉਹਨਾਂ ਦੀ ਸ਼ਰਧਾ ਹੈ।
ਜੀ। ਜੀ।
ਜਦੋਂ ਫਿਰ ਸਾਨੂੰ ਕਹਿੰਦੇ ਵੀ ਅਸੀਂ ਪੀਰਾਂ ਫਕੀਰਾਂ ਦੇ ਨਾਮ ਤੇ ਪੁੰਨ ਦਾਨ ਭੰਡਾਰਾ ਕਰਨਾ, ਉਹ ਅਸੀਂ ਫਿਰ ਕਰਵਾਉਂਦੇ ਹਾਂ।
ਜੀ।
ਹਾਂ ਬਾਬਾ ਜੀ, ਤੁਹਾਡੇ ਕੋਲੇ ਸੰਗਤ ਕਿੱਥੋਂ ਕਿੱਥੋਂ ਚੱਲ ਕੇ ਆਉਂਦੀ ਹੈ ਜੀ?
ਚਾ- ਸੰਗਤ ਤਾਂ ਜੀ ਚਾਰੇ ਪਾਸਿਆਂ ਤੋਂ ਹੀ ਹੈ ਜੀ।
ਜੀ।
ਜੀ
ਪੰਜਾਬ ਤੋਂ ਵੀ ਹੈ, ਹਿਮਾਚਲ ਤੋਂ ਵੀ ਹੈ, ਰਾਜਸਥਾਨ ਤੋਂ ਵੀ ਹੈ, ਹਰਿਆਣੇ ਤੋਂ ਵੀ ਹੈ।
ਜੀ।
ਹਾਂਜੀ।
ਠੀਕ ਹੈ।
ਠੀਕ ਹੈ ਬਈ।
ਭਾਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ
ਮਾਤਾ ਜੀ ਦੇ?
ਜੈ ਪੀਰਾਂ ਦੀ। ਮੈਂ ਤੁਹਾਨੂੰ ਸਾਰਿਆਂ ਦਾ, ਤੁਹਾਡੇ ਆਇਆਂ ਦਾ ਜੀ ਆਇਆਂ ਨੂੰ ਕਰਦਾ। ਜੋ ਮੇਰੇ ਫਾਦਰ ਸਾਹਿਬ ਨੇ, ਜੋ ਬਾਬਾ ਜੀ ਨੇ ਬੋਲਿਆ, ਠੀਕ ਹੈ, ਉਹ ਜੋ ਸਾਡੇ ਡੇਰੇ ਦੇ ਵਿੱਚ ਜੋ ਸਾਲਾਨਾ ਭੰਡਾਰਾ ਹੁੰਦਾ, ਮਾਤਾ ਸ਼ਿਵਰਾਜ ਚਿਸ਼ਤੀ ਦੀ ਯਾਦ ਦੇ ਵਿੱਚ ਇਹ ਹੁੰਦਾ। ਹਰ ਸਾਲ ਦੀ ਤਰ੍ਹਾਂ ਚੌਵੀ ਜਨਵਰੀ, ਠੀਕ ਹੈ, ਇਹ ਦਿਨ ਪੱਕਾ ਮਨਾਇਆ ਜਾਂਦਾ ਹੈ। ਜਿੰਨੀਆਂ ਵੀ ਦੂਰ ਦੁਰਾਡੇ ਤੋਂ ਸਾਡੇ ਡੇਰੇ 'ਚ ਸੰਗਤਾਂ ਆਉਂਦੀਆਂ, ਜਿਨ੍ਹਾਂ ਦੀ ਸੰਗਤਾਂ ਦੇ ਭਲੇ ਹੁੰਦੇ ਇਸ ਦਰਬਾਰ ਦੇ ਵਿੱਚ, ਠੀਕ ਹੈ, ਜੋ ਉਹਨਾਂ ਦੀ ਖੁਸ਼ੀ, ਠੀਕ ਹੈ, ਇੱਥੇ ਸਾਰੇ ਨਤਮਸਤਕ ਹੋ ਕੇ ਜਾਂਦੇ ਨੇ। ਜਿੰਨੇ ਵੀ ਦੂਰ ਦੁਰਾਡੇ ਤੋਂ ਸਾਡੀ ਸਾਰੀ ਸੰਗਤ ਪਹੁੰਚਦੀ ਹੈ, ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਾਡੇ ਪੱਤਰਕਾਰ ਸਾਹਿਬਾਨ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਡੇਰਾ ਖਲੀਫਾ ਬਾਬਾ ਕੁਲਵੰਤ ਚਿਸ਼ਤੀ, ਬਠਿੰਡਾ ਰੋਡ, ਜੈਤੋ ਮੰਡੀ, ਬਾਬਾ ਕੁਲਵਿੰਦਰ ਚਿਸ਼ਤੀ, ਮਾਤਾ ਸ਼ਿਵਰਾਜ ਕੌਰ ਚਿਸ਼ਤੀ, ਜੈਤੋ ਮੰਡੀ।
ਠੀਕ ਹੈ ਸਰ।
ਧੰਨਵਾਦ।